ਅੱਜ ਸਾਡੀ ਫੂਡ ਸੇਫਟੀ ਟੀਮ, ਅ, ਜਿਸ ਦੇ ਵਿੱਚ ਸਾਡੇ ਫੂਡ ਸੇਫਟੀ ਅਫਸਰ ਸਤਨਾਮ ਸਿੰਘ ਜੀ ਮੌਜੂਦ ਨੇ, ਅ, ਸਾਡੇ ਵੱਲੋਂ ਜਿਹੜਾ ਹੈ ਲਾਰੈਂਸ ਰੋਡ ਦੇ ਉੱਪਰ ਜਿਹੜੀਆਂ ਲੀਡਿੰਗ ਸਵੀਟ ਸ਼ਾਪਸ ਨੇ, ਜਿਵੇਂ ਕਿ novelty sweet shop, Bansal sweet shops ਔਰ ਅੱਗੇ ਕਾਨ੍ਹਾ ਸਵੀਟ ਸ਼ਾਪ, ਇਹਨਾਂ ਸਾਰਿਆਂ ਦੇ ਉੱਤੇ ਅੱਜ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਸੈਂਪਲਸ ਵੀ ਲਏ ਆ ਔਰ ਇਹਨਾਂ ਨੂੰ ਜਿਹੜੀਆਂ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ, ਉਹ ਇਹਨਾਂ ਨੂੰ ਕਿਹਾ, ਕਿਉਂਕਿ ਅ, ਤੁਹਾਨੂੰ ਪਤਾ ਹੈ ਕਿ ਅ, ਜਿਹੜਾ ਫੈਸਟੀਵਲ ਸੀਜ਼ਨ ਹੈ ਸਾਡਾ, ਜਿਹੜਾ ਇਹ ਖੁਸ਼ੀਆਂ ਦਾ ਤਿਉਹਾਰ ਆ, ਤੁਸੀਂ ਵੇਖ ਹੀ ਰਹੇ ਹੋ ਕਿਵੇਂ ਕਸਟਮਰ ਜਿਹੜੇ ਆ ਉਹ ਆ ਰਹੇ ਨੇ ਬੱਚਿਆਂ ਦੇ ਲਈ ਮਠਿਆਈਆਂ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੇ ਮਠਿਆਈਆਂ ਖਾਣੀਆਂ। ਤੋ ਅਸੀਂ ਇਸ ਮਿਠਾਸ ਭਰੇ ਤਿਉਹਾਰ ਦੇ ਵਿੱਚ ਚਾਹੁੰਦੇ ਹਾਂ ਕਿ ਲੋਕਾਂ ਨੂੰ ਇਹੀ ਖੁਸ਼ੀਆਂ ਦਾ ਤਿਉਹਾਰ ਅ, ਖੁਸ਼ੀਆਂ ਨਾਲ ਹੀ ਮਨਾਉਣ। ਸੋ ਇਹਦੇ ਕਰਕੇ ਸਾਡਾ ਵਿਭਾਗ ਜਿਹੜਾ ਹੈ ਉਹ ਵੀ ਪੂਰੀ ਤਰ੍ਹਾਂ ਸਤਰਕ ਹੈ। ਡੇ ਐਂਡ ਨਾਈਟ ਸਾਡੇ ਐਫਐਸਐਸ ਜਿਹੜੇ ਨੇ ਉਹ ਸੈਂਪਲਿੰਗ ਕਰ ਰਹੇ ਆ ਔਰ ਜਿੱਥੇ ਜਿੱਥੇ ਲੋਕਾਂ ਨੂੰ ਕੋਈ ਅਵੇਅਰ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਕੀਤਾ ਜਾ ਰਿਹਾ ਹੈ ਔਰ ਜਿੱਥੇ ਸੈਂਪਲ ਲੈਣ ਦੀ ਜ਼ਰੂਰਤ ਹੈ, ਉੱਥੇ ਸੈਂਪਲ ਲਈ।
ਕੀ ਕੀ ਖਾਮੀਆਂ ਪਾਈਆਂ ਗਈਆਂ ਜਿੱਥੇ ਤੁਸੀਂ ਪਹੁੰਚੇ, ਜਿਹੜੀ ਜਿਹੜੀ ਜਗ੍ਹਾ ਤੇ?
ਦੇਖੋ, ਇਹਨਾਂ ਦਾ ਜਿਹੜਾ ਮੇਨ ਕੰਸਰਨ ਮੈਂ ਦੇਖਿਆ, ਉਹਦੇ ਵਿੱਚ ਇਹ ਸੀਗਾ ਕਿ ਕੁਝ ਚੀਜ਼ਾਂ ਨੂੰ ਢੱਕਣ ਦੀ ਜ਼ਰੂਰਤ ਸੀ। ਇਹਨਾਂ ਵੱਲੋਂ ਦੱਸਿਆ ਗਿਆ ਕਿ ਥੋੜ੍ਹਾ ਗਰਮ ਸੀ, ਇਸ ਕਰਕੇ ਉੱਤੇ ਪਾਇਆ ਨਹੀਂ, ਪਰ ਮੈਂ ਇਹਨਾਂ ਨੂੰ ਕਿਹਾ ਕਿ ਜਾਲੀ ਜ਼ਰੂਰ ਪਾਓ ਜਾਂ ਫਿਰ ਅ, ਜਿਹੜੇ ਵੀ ਉੱਥੇ ਵਰਕਰਸ ਕੰਮ ਕਰ ਰਹੇ ਆ, ਉਹ ਕੈਪਸ ਜ਼ਰੂਰ ਪਾ ਕੇ ਰੱਖਣ, ਗਲਵਜ਼ ਜ਼ਰੂਰ ਪਾ ਕੇ ਰੱਖਣ, ਤਾਂ ਕਿ ਆਪਾਂ ਅ, ਚੀਜ਼ਾਂ ਸਰਵ ਕਰਨ ਵੇਲੇ ਵੀ ਜਿਹੜਾ ਹੈ ਖਾਸ ਧਿਆਨ ਰੱਖੀਏ ਕਿ ਲੋਕਾਂ ਨੂੰ ਮਤਲਬ ਇੰਝ ਲੱਗੇ ਕਿ ਅਸੀਂ ਜਿਹੜਾ ਹੈ ਬਹੁਤ ਵਧੀਆ ਅ, ਅਗਰ ਦੁਕਾਨ ਤੇ ਆਏ ਹਾਂ ਤੇ ਸਾਨੂੰ ਜਿਹੜਾ ਬਹੁਤ ਵਧੀਆ ਢ- ਢੰਗ ਦੇ ਨਾਲ ਜਿਹੜੀਆਂ ਮਿਠਾਈਆਂ ਪਰੋਸੀਆਂ ਜਾ ਰਹੀਆਂ।
ਕਿੰਨੀ ਦੇਰ ਚ ਸੈਂਪਲ ਸਰ ਆ ਜਾਂਦੇ ਜਿਹੜੇ ਭਰਦੇ ਜੀ?
ਪੰਦਰਾਂ ਤੋਂ ਸੋਲਾਂ ਦਿਨ ਦੇ ਵਿੱਚ ਸਾਡੇ ਕੋਲ ਰਿਪੋਰਟ ਜਿਹੜੀ ਹੈ ਉਹ ਆ।